ਨਮਸਕਾਰ, ਸਤਿ ਸ੍ਰੀ ਅਕਾਲ, ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਵੀਰ ਸੁਰਿੰਦਰ ਸਿੰਘ ਰਾਣਾ। ਅੰਬੇਡਕਰ ਮਿਸ਼ਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਅੱਜ ਆਪਾਂ ਸ਼ਹਿਰ ਸੰਗਰੂਰ ਦੇ ਅੰਬੇਡਕਰ ਨਗਰ ਦੇ ਵਿੱਚ ਖੜੇ ਆਪਾਂ, ਜਿੱਥੇ ਕਿ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੇ ਉਪਲਕਸ਼ ਨੂੰ ਲੈ ਕੇ ਤਿਆਰੀਆਂ ਬੜੀ ਹੁਮ ਹੁਮਾ ਕੇ ਚੱਲ ਰਹੀਆਂ ਨੇ। ਤੁਹਾਨੂੰ ਪੂਰੀ ਇਸ ਤਿਆਰੀਆਂ ਦੇ ਬਾਰੇ, ਜਿਵੇਂ ਜ਼ੋਰ ਸ਼ੋਰ ਦੇ ਨਾਲ ਭਗਤਾਂ ਦੇ ਵਿੱਚ ਪੂਰੀ ਤਿਆਰੀਆਂ ਚੱਲਦੀਆਂ ਪਈਆਂ ਨੇ ਇਸ ਪ੍ਰਗਟ ਦਿਵਸ ਨੂੰ ਲੈ ਕੇ, ਤੁਹਾਨੂੰ ਪੂਰੀ ਝਲਕ ਦਿਖਾਉਂਦੇ ਹਾਂ ਅਸੀਂ। ਬਹੁਤ ਵਧੀਆ ਤਰੀਕੇ ਦੇ ਨਾਲ ਮੰਦਰਾਂ ਨੂੰ ਸਜਾਇਆ ਜਾ ਰਿਹਾ ਹੈ ਤੇ ਦਰਬਾਰ ਨੂੰ ਸਜਾਇਆ ਜਾ ਰਿਹਾ ਹੈ ਤੇ ਲੋਕਾਂ ਨੂੰ ਇੱਕ ਸੁਨੇਹਾ ਵੀ ਦਿੱਤਾ ਜਾ ਰਿਹਾ ਹੈ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੇ ਇਸ ਸੁਭਾਇਮਾਨ ਦ੍ਰਿਸ਼ ਦੀ, ਸਾਰੇ ਇਸ ਤਰੀਕੇ ਨੂੰ ਕਿਸ ਤਰੀਕੇ ਦੇ ਨਾਲ ਇਸ ਪ- ਪਾਵਨ ਪ੍ਰਗਟ ਦਿਵਸ ਨੂੰ ਮਨਾਇਆ ਜਾ ਰਿਹਾ ਹੈ। ਦਿਖਾਉਂਦੇ ਹਾਂ ਤੁਹਾਨੂੰ ਪੂਰੀ ਰਿਪੋਰਟ ਅਤੇ ਗੱਲਬਾਤ ਵੀ ਕਰਦੇ ਹਾਂ ਉਹਨਾਂ ਸ਼ਰਧਾਲੂਆਂ ਦੇ ਨਾਲ ਜਿਨ੍ਹਾਂ ਨੇ ਬੜੇ ਸ਼ਰਧਾ ਅਤੇ ਪਿਆਰ ਦੇ ਨਾਲ ਇਸ ਦਿਵਸ ਨੂੰ ਮਨਾਉਣ ਦੀ ਪੂਰੀ ਤਿਆਰੀਆਂ ਖਿੱਚੀਆਂ ਹੋਈਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਪਾਵਨ ਮੰਦਿਰ ਹੈ ਭਗਵਾਨ ਸ੍ਰਿਸ਼ਟੀਕਰਤਾ ਵਾਲਮੀਕੀ ਮਹਾਰਾਜ ਜੀ ਦਾ, ਜਿੱਥੇ ਪੂਰੀ ਦੇਖੋ ਤੁਸੀਂ ਤਿਆਰੀਆਂ ਦੇਖੋ ਕਿਵੇਂ ਲੜੀਆਂ ਦਰਬਾਰ ਨੂੰ, ਇਸ ਮੰਦਿਰ ਨੂੰ ਸਜਾਇਆ ਜਾ ਰਿਹਾ ਹੈ। ਦੇਖੋ ਤੁਸੀਂ ਕਿਵੇਂ ਸੁਭਾਇਮਾਨ ਇਸ ਦਿਵਸ ਨੂੰ ਮਨਾਉਣ ਦੇ ਲਈ ਲੜੀਆਂ ਲਗਾਈਆਂ ਜਾ ਰਹੀਆਂ ਨੇ, ਮੰਦਿਰ ਨੂੰ ਬੜੇ ਭਵਯ ਤਰੀਕੇ ਦੇ ਨਾਲ ਸਜਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਕੱਲੀ ਕੱਲੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਸ਼ਹਿਰ ਸੰਗਰੂਰ ਦੀਆਂ, ਜਿੱਥੇ ਇਸ ਪ੍ਰਗਟ ਦਿਵਸ ਨੂੰ ਲੈ ਕੇ, ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਨੂੰ ਲੈ ਕੇ ਇਸ ਦਿਨ ਨੂੰ ਮਨਾਉਣ ਦੇ ਲਈ ਪੂਰੀ ਭਵਯ ਤਰੀਕੇ ਦੇ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਹੋਰ ਵੀ ਤੁਹਾਨੂੰ ਅਸੀਂ ਨਾਲ ਇਸ ਪਾਵਨ ਮੰਦਿਰ ਦੇ ਵਿੱਚ ਲੈ ਕੇ ਜਾਵਾਂਗੇ ਤੇ ਉੱਥੇ ਦੇ ਸ਼ਰਧਾਲੂਆਂ ਦੇ ਨਾਲ ਵੀ ਗੱਲਬਾਤ ਕਰਾਂਗੇ। ਹੁਣ ਆਪਾਂ ਗੱਲਬਾਤ ਕਰਾਂਗੇ ਇਸ ਪਾਵਨ ਤੀਰਥ ਦੀ, ਜੋ ਸੇਵਾ ਨਿਭਾ ਰਹੇ ਨੇ ਸ਼ਰਧਾਲੂ ਨੇ, ਬੜੇ ਕਾਫੀ ਲੰਮੇ ਸਮੇਂ ਤੋਂ ਇਸ ਮੰਦਿਰ ਦੇ ਵਿੱਚ ਸੇਵਾ ਨਿਭਾ ਰਹੇ ਨੇ ਔਰ ਪ੍ਰਚਾਰਕ ਵੀ ਬਹੁਤ ਵਧੀਆ ਨੇ। ਭਗਵਾਨ ਵਾਲਮੀਕੀ ਜੀ ਦੇ ਪ੍ਰਚਾਰ ਨੂੰ ਲੈ ਕੇ ਬੜੇ ਤਨ ਮਨ ਧਨ ਦੇ ਨਾਲ ਇਹ ਸੇਵਾ ਨਿਭਾਉਂਦੇ ਨੇ। ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਪਹਿਲਾਂ ਤਾਂ ਤੁਹਾਨੂੰ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੀਆਂ ਬਹੁਤ ਲੱਖ ਲੱਖ ਵਧਾਈਆਂ AMBEDKAR MISSION NEWS CHANNEL ਹਿੰਮਤ ਸੱਚ ਦਿਖਾਉਣ ਦੀ ਵੱਲੋਂ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਇਸ ਪ੍ਰਾਚੀਨ ਮੰਦਿਰ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜੀ ਦੇ ਪਾਵਨ ਦਰਬਾਰ ਦੇ ਵਿੱਚ। ਇਸ ਲਈ ਤੁਹਾਡਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਤੇ ਪ੍ਰਧਾਨ ਜੀ, ਜੋ ਪਾਵਨ ਪ੍ਰਗਟ ਦਿਵਸ ਜੀ ਆ ਰਿਹਾ ਹੈ, ਇਸ ਦੇ ਸੰਬੰਧ ਦੇ ਵਿੱਚ ਕੀ ਕਹੇ ਜਿਹੀ ਤਿਆਰੀਆਂ ਚੱਲਦੀਆਂ ਪਈਆਂ ਨੇ, ਕਹੇ ਜਿਹਾ ਪ੍ਰਚਾਰ ਪ੍ਰਸਾਰ ਲੋਕਾਂ ਦੇ ਵਿੱਚ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈ?
ਦੇਖੋ, ਪਾਵਨ ਵਾਲਮੀਕੀ ਪ੍ਰਗਟ ਦਿਵਸ ਦੀਆਂ ਬੜੇ ਜੋਰਾਂ ਸ਼ੋਰਾਂ ਨਾਲ, ਬੜੇ ਉਤਸ਼ਾਹ ਨਾਲ ਤਿਆਰੀਆਂ ਚੱਲ ਰਹੀਆਂ ਨੇਗੀਆਂ। ਆਉਣ ਵਾਲੀ ਸੱਤ ਤਾਰੀਖ ਸੱਤ ਆਸਥਾ ਨੂੰ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਦਾ ਪਾਵਨ ਪ੍ਰਗਟ ਦਿਵਸ ਪੂਰੇ ਹੀ ਵਿਸ਼ਵ ਦੇ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤਾਂ ਉਸ ਦੇ ਸੰਬੰਧ ਵਿੱਚ ਜਿਹੜੀ ਤਿਆਰੀਆਂ ਨੇ ਕਿ ਲਗਾਤਾਰ ਅਸੀਂ ਪਿਛਲੇ ਦਿਨਾਂ ਤੋਂ ਸਟਾਰਟ ਕੀਤੀ ਹੈ। ਤੁਸੀਂ ਇਹ ਲਗਾ ਲਓ, ਇੱਕੀ ਦਿਨ, ਇੱਕੀ ਤਾਰੀਖ ਤੋਂ ਅਸੀਂ ਪ੍ਰਭਾਤ ਫੇਰੀਆਂ ਸਟਾਰਟ ਕਰਤੀ ਸੀਗੀਆਂ। ਉਸ ਤੋਂ ਪਹਿਲਾਂ ਮੀਟਿੰਗਾਂ ਵੀ ਹੋਈਆਂ, ਸਾਰੇ ਲੋਕਾਂ ਨੂੰ ਇਕੱਠਾ ਕਰਿਆ ਗਿਆ ਨਾ, ਤੇ ਉਹਨਾਂ ਦੇ ਸਾਰੇ ਵਿਚਾਰ ਲੈ ਕੇ, ਵਿਚਾਰ ਗੋਸ਼ਟੀ ਕਰਕੇ ਪਾਵਨ ਵਾਲਮੀਕੀ ਪ੍ਰਗਟ ਦਿਵਸ ਨੂੰ ਮਨਾਉਣ ਦੇ ਜਿਹੜੀ ਤਿਆਰੀਆਂ ਆਰੰਭ ਕੀਤੀਆਂ ਗਈਆਂ ਸੀਗੀਆਂ। ਤੇ ਜਿਹੜੀ ਪਹਿਲੀ ਪ੍ਰਭਾਤ ਫੇਰੀ ਇੱਕੀ ਤਾਰੀਖ ਤੋਂ ਅਸੀਂ ਸਟਾਰਟ ਕਰੀ ਸੀਗੀ, ਤੇ ਉਹ ਪ੍ਰਭਾਤ ਫੇਰੀਆਂ ਸੰਗਰੂਰ ਸ਼ਹਿਰ ਦੇ ਜਿੰਨੇ ਵੀ ਮਹੱਲੇ ਨੇਗੇ, ਵਾਲਮੀਕੀ ਨਗਰ ਨੇਗੇ, ਹਰੇਕ ਮਹੱਲੇ ਵਿੱਚ ਜਾ ਜਾ ਕੇ ਸੁਬਾਹ ਜਾਣਾ, ਸੁਬਾਹ ਪੰਜ ਵਜੇ ਤੋਂ ਲੈ ਕੇ ਸੱਤ ਅੱਠ ਵਜੇ ਤੱਕ ਪ੍ਰਭਾਤ ਫੇਰੀਆਂ ਲਾਈਆਂ ਗਈਆਂ, ਤਾਂ ਜੋ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜਿਹੜਾ ਪਾਵਨ ਪ੍ਰਗਟ ਦਿਵਸ ਹੈ ਹਰੇਕ ਘਰ ਨੂੰ ਪਤਾ ਚੱਲ ਸਕੇ, ਇਹਦਾ ਪ੍ਰਚਾਰ ਪ੍ਰਸਾਰ ਹਰ ਘਰ ਘਰ ਤੱਕ ਪਹੁੰਚੇ, ਤੇ ਤਾਂ ਜੋ ਸ੍ਰਿਸ਼ਟੀਕਰਤਾ ਵਾਲਮੀਕੀ ਦਾ ਜਿਹੜਾ ਇਹ ਪਵਿੱਤਰ ਤੇ ਪਾਵਨ ਦਿਨ ਹੈ, ਇਸ ਨੂੰ ਆਪਾਂ ਸ਼ਰਧਾ, ਆਸਥਾ ਤੇ ਪੂਰੀ ਮਰਿਆਦਾ ਨਾਲ ਮਨਾ ਸਕੀਏ। ਮਰਿਆਦਾ ਦਾ ਅਸੀਂ ਤੁਸੀਂ ਦੱਸ ਦਿਆਂਗੇ। ਦੇਖੋ, ਪਹਿਲਾਂ ਵੀ ਆਪਾਂ ਬੜੇ ਲੰਮੇ ਸਮੇਂ ਤੋਂ ਜਿਹੜਾ ਸਮਾਜ ਹੈ ਆਪਣਾ, ਜਦੋਂ ਤੋਂ ਵੀ ਆਪਾਂ ਹੋਂਦ 'ਚ ਆਈ ਹੈ, ਸ੍ਰਿਸ਼ਟੀ ਹੋਂਦ 'ਚ ਆਈ ਹੈ, ਪਰਮਾਤਮਾ ਵਾਲਮੀਕੀ ਮਹਾਰਾਜ ਨੂੰ ਮੰਨ ਰਹੇ ਹੈਗੇ, ਹੈ ਨਾ। ਪਰ ਕੁਝ ਸਮਾਂ ਇਹ ਵੀ ਸੀਗਾ ਜਦੋਂ ਆਪਾਂ ਪਰਮਾਤਮਾ ਦੇ ਦਿਨ ਨੂੰ ਸਿਰਫ ਆਪਾਂ ਦੋ ਚੀਜ਼ਾਂ ਤੱਕ ਸੀਮਿਤ ਰੱਖਦੇ ਸੀਗੇ। ਉਹਦੇ 'ਚ ਕੀ ਸੀਗਾ? ਤਾਂ ਅਸੀਂ ਸ਼ੋਭਾ ਯਾਤਰਾ ਕਰਨੀ ਤੇ ਸ਼ੋਭਾ ਯਾਤਰਾ ਕਰਨ ਤੋਂ ਬਾਅਦ ਲੰਗਰ ਕਰ ਲੈਣਾ ਆਪਾਂ ਪ੍ਰਗਟ ਦਿਵਸ ਦਾ। ਉਸ ਤੋਂ ਬਾਅਦ ਜਿਹੜਾ ਸੀਗਾ ਪ੍ਰੋਗਰਾਮ ਉਸ ਦੀ ਬਹੁਤ ਵਧੀਆ ਮੰਨ ਗਿਆ, ਹੈ ਨਾ। ਪਰ ਨਵੀਂ ਵਿਚਾਰਧਾਰਾ ਆ ਗਈ, ਧਰਮ ਸਮਾਜ ਜਦੋਂ ਹੋਂਦ 'ਚ ਆਇਆ, ਹੈ ਨਾ, ਨਵੀਂ ਸੋਚ ਪੈਦਾ ਹੋਈ ਹੈ ਸਾਡੇ ਬੱਚਿਆਂ ਦੇ ਵਿੱਚ, ਸਾਡੇ ਜਿਹੜੇ ਆਪਣੇ ਵਿਦਵਾਨ ਨੇਗੇ ਵਾਲਮੀਕੀ ਸਮਾਜ ਨੂੰ ਅਗਵਾਈ ਕਰਦੇ ਨੇ, ਹੈ ਨਾ, ਉਹਨਾਂ ਨੇ ਬੜੀ ਨਵੀਆਂ ਚੀਜ਼ਾਂ ਦਿੱਤੀਆਂ, ਜਿਸ ਜਿਸ ਤਰ੍ਹਾਂ ਦਰਸ਼ਨ ਰਤਨ ਰਾਵਣ ਜੀ ਆਦਿ ਧਰਮ ਸਮਾਜ ਦੇ ਪ੍ਰਮੁੱਖ ਨੇਗੇ, ਹੈ ਨਾ। ਸਾਨੂੰ ਵਿਚਾਰ ਇੱਕ ਨਵੀਂ ਸੋਚ ਨਾਲ ਅਸੀਂ ਕੀ ਕਰ ਰਹੇ ਹਾਂ, ਹੁਣ ਇੱਕੀ ਤਾਰੀਖ ਤੋਂ ਪ੍ਰਭਾਤ ਫੇਰੀਆਂ ਸਟਾਰਟ ਕੀਤੀਆਂ ਤੇ ਉਸ ਤੋਂ ਬਾਅਦ ਪਾਵਨ ਅਖੰਡ ਜੋਤ, ਆਪਣਾ ਵਾਲਮੀਕੀ ਆਸ਼ਰਮ ਹੈ ਜਿੱਥੇ ਲਵ ਕੁਸ਼ ਦਾ ਜਨਮ ਹੋਇਆ, ਮਾਤਾ ਸੀਤਾ ਨੂੰ ਸ਼ਰਨ ਮਿਲੀ, ਉਹ ਚਰਨ ਛੋਹ ਭੂਮੀ ਜਿੱਥੇ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦੇ ਚਰਨ ਪਏ, ਠੀਕ ਹੈ। ਉੱਥੋਂ ਇੱਕ ਪਾਵਨ ਅਖੰਡ ਜੋਤ ਹਰ ਸਾਲ ਲੈ ਕੇ ਆਂਦੀ ਜਾਂਦੀ ਹੈ ਤੇ ਬੜੀ ਸ਼ਰਧਾ ਨਾਲ ਸਾਰਾ ਨਗਰ ਉਸ ਦਾ ਸਵਾਗਤ ਕਰਦਾ। ਤੇ ਸਵਾਗਤ ਕਰਨ ਤੋਂ ਬਾਅਦ ਜਿਹੜੀ ਜੋਤ ਹੈ, ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਪਾਵਨ ਜਿਹੜੀ ਅਖੰਡ ਜੋਤ ਹੈ, ਇਹ ਪਾਵਨ ਵਾਲਮੀਕੀ ਤੀਰਥ ਆਸ਼ਰਮ ਤੋਂ ਲਿਆ ਕੇ ਸਥਾਪਿਤ ਕੀਤੀ ਗਈ ਹੈ। ਤੇ ਉਸ ਤੋਂ ਬਾਅਦ ਲਗਾਤਾਰ ਚੌਦਾਂ ਦਿਨ, ਉਹ ਤੇਈ ਤਰੀਕ ਨੂੰ ਜਿਹਦਾ ਜੋਤ ਲਿਆਂਦੀ, ਉਸ ਤੋਂ ਬਾਅਦ ਚੌਵੀ ਤਰੀਕ ਤੋਂ ਚੌਦਾਂ ਦਿਨ ਵਾਲ ਵਾਲਮੀਕੀ ਪ੍ਰਗਟ ਦਿਵਸ ਤੇ ਰਹਿ ਜਾਂਦੇ ਨੇਗੇ। ਉਹਨਾਂ ਦਿਨਾਂ ਤੱਕ ਲਗਾਤਾਰ ਘਰਾਂ ਦੇ ਵਿੱਚ ਅਖੰਡ ਜੋਤ, ਤੁਸੀਂ ਜਾਓਗੇ ਆਪਣੇ ਨਗਰ ਦੇ ਵਿੱਚ, ਤੁਸੀਂ ਦੇਖੋਗੇ ਘਰਾਂ ਦੇ ਵਿੱਚ ਬਹੁਤ ਸਾਰੇ ਲੋਕ ਪਰਿਵਾਰ ਨੇ ਜਿਨ੍ਹਾਂ ਦੇ ਵਿੱਚ ਚੌਦਾਂ ਚੌਦਾਂ ਦਿਨਾਂ ਦੀ ਅਖੰਡ ਜੋਤ ਸਥਾਪਿਤ ਕੀਤੀ ਗਈ ਹੈ। ਇਸ ਦਾ ਪ੍ਰਚਾਰ ਪ੍ਰਸਾਰ ਲਗਾਤਾਰ ਅਸੀਂ ਜਾਰੀ ਕਰ ਰੱਖਦੇ ਹਾਂਗੇ।
ਤੇ ਇੱਕ ਦੇਖਣ ਨੂੰ ਹੈ ਕਿ ਕੁਝ ਪਰਿਵਾਰਾਂ ਦੇ ਵਿੱਚ ਕਹਿੰਦੇ ਫਾਸਟਿੰਗ ਵੀ ਰੱਖੀ ਹੋਈ ਹੈ ਇਸ ਪਾਵਨ ਪ੍ਰਗਟ ਦਿਵਸ ਨੂੰ ਲੈ ਕੇ।
ਬਹੁਤ ਪਰਿਵਾਰ ਨੇ, ਬੱਚੇ ਨੇ ਸਾਡੇ ਇਹਨਾਂ ਛੋਟੇ ਛੋਟੇ ਉਮਰਾਂ ਦੇ ਬੱਚੇ ਨੇਗੇ, ਲੜਕੀਆਂ, ਸਾਡੇ ਵੀਰ, ਉਹ ਲਗਾਤਾਰ ਚੌਦਾਂ ਚੌਦਾਂ ਦੇ, ਕਈ ਪਰਿਵਾਰ ਇਸ ਤਰ੍ਹਾਂ ਦੇ ਵੀ ਨੇ ਜਿਨ੍ਹਾਂ ਨੇ ਚੌਵੀ ਚੌਵੀ ਦਿਨਾਂ ਦੇ ਵਰਤ ਰੱਖੇ ਹੋਏ ਨੇਗੇ, ਚੌਦਾਂ ਦਿਨ ਦੇ ਜਾਂ ਚਾਰ ਦਿਨਾਂ ਦੇ, ਇਸ ਤਰ੍ਹਾਂ ਦੇ ਲੱਗਦੇ। ਹੋਰ ਜ਼ਿਆਦਾ ਜਿਹੜੇ ਬੱਚੇ ਵਰਤ ਰੱਖਦੇ ਨੇਗੇ, ਪਾਵਨ ਵਾਲਮੀਕੀ ਪ੍ਰਗਟ ਦਿਵਸ ਵਾਲੇ ਦਿਨ ਅਸੀਂ ਚਾਰ ਵਜੇ ਉਹਨਾਂ ਦੇ ਵਰਤ ਖੁਲਵਾਉਂਦੇ ਹੈਗੇ ਔਰ ਸਪੈਸ਼ਲੀ ਉਹਨਾਂ ਲਈ ਇੱਕ ਵਿਸ਼ੇਸ਼ ਤੌਰ 'ਤੇ ਪ੍ਰਬੰਧ ਕੀਤਾ ਜਾਂਦਾ। ਸਾਰੀ ਸੰਗਤ ਉਰੇ ਆਉਂਦੀ ਹੈ ਮੰਦਿਰ 'ਚ ਅਤੇ ਉਹ ਸਾਰੇ ਇਕੱਠੇ ਨਿਤਨੇਮ ਦਾ ਪਾਠ ਕਰਦੇ ਨੇ ਅਤੇ ਨਿਤਨੇਮ ਦਾ ਪਾਠ ਕਰਨ ਤੋਂ ਬਾਅਦ ਉਹਨਾਂ ਦੇ ਵਰਤ ਖੁਲਵਾ ਕੇ ਸਾਰਿਆਂ ਨੂੰ ਸੰਗਤ ਦੇ ਰੂਪ 'ਚ ਪ੍ਰਸ਼ਾਦ ਛਕਾਇਆ ਜਾਂਦਾ ਹੈਗਾ।
ਦੇਖ ਸਕਦੇ ਹੋ ਤੁਸੀਂ ਕਿ ਜੋ ਪ੍ਰਚਾਰਕ ਸਾਹਿਬ ਨੇ ਸਾਡੇ ਵਿਜੇ ਲੰਕੇਸ਼ ਜੀ, ਪੂਰੀ ਡਿਟੇਲ ਦੇ ਨਾਲ ਸਾਰੇ ਇਸ ਪਾਵਨ ਪ੍ਰਗਟ ਦਿਵਸ ਨੂੰ ਮਨਾਉਣ ਦੇ ਲਈ ਸ਼ੁਰੂ ਤੋਂ ਲੈ ਕੇ ਸਾਰੀ ਰੂਪਰੇਖਾ ਦ- ਦੱਸੀਆਂ ਨੇ ਇਹਨਾਂ ਨੇ ਵੀ ਕਿਸ ਤਰੀਕੇ ਦੇ ਨਾਲ ਅਸੀਂ ਪਾਵਨ ਪ੍ਰਗਟ ਦਿਵਸ ਨੂੰ ਮਨਾਉਂਦੇ ਹਾਂ, ਤੇ ਬੱਚਿਆਂ ਦੇ ਵਿੱਚ ਵੀ ਫਾਸਟਿੰਗ ਨੂੰ ਲੈ ਕੇ ਵੀ ਜੋ ਕਰੇਜ਼ ਹੈ, ਭਗਵਾਨ ਸ੍ਰਿਸ਼ਟੀਕਰਤਾ ਵਾਲਮੀਕੀ ਮਹਾਰਾਜ ਜੀ ਦੇ ਪ੍ਰਤੀ ਜੋ ਸਰਧਾ ਹੈ ਬੱਚਿਆਂ ਦੇ ਵਿੱਚ ਵੀ ਕਹਿੰਦੇ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਤੇ ਇੱਕ ਗੱਲ ਮੈਂ ਹੋਰ ਪੁੱਛਣਾ ਚਾਹਨਾ ਕਿ ਵਿਜੇ ਜੀ, ਜੋ ਭਗਵਾਨ ਸ੍ਰਿਸ਼ਟੀਕਰਤਾ ਵਾਲਮੀਕੀ ਮਹਾਰਾਜ ਜੀ ਦੇ ਹੱਥ ਦੇ ਵਿੱਚ ਕਲਮ ਹੈ, ਤੇ ਇੱਕ ਮੈਨੂੰ ਬੜੀ ਇਸ ਵਿਸ਼ੇ ਦੇ ਉੱਤੇ ਗੱਲ ਵੀ ਕਰਨੀ ਜ਼ਰੂਰੀ ਹੈ, ਕਿਉਂਕਿ ਆਪ ਪ੍ਰਚਾਰਕ ਹੋ, ਇਸ ਸਮਾਜ ਦੇ ਕਾਫੀ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਹੋ, ਕਿ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦੇ ਹੱਥ ਦੇ ਵਿੱਚ ਕਲਮ ਹੈ ਤੇ ਦੂਜੇ ਪਾਸੇ ਇਹ ਸਮਾਜ ਜ਼ਿਆਦਾਤਰ ਦੇਖਿਆ ਜਾ ਰਿਹਾ ਕਿ ਗੰਦਗੀਆਂ ਸਾਫ਼ ਕਰਦਾ ਫਿਰਦਾ ਹੈ ਤੇ ਝਾੜੂ ਦੀਆਂ ਜੋ ਸੇਵਾ ਨਿਭਾਉਂਦਾ ਪਿਆ, ਫਿਰ ਵੀ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਹੈ, ਤੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਝਾੜੂ ਸਾਨੂੰ ਚੱਕਣਾ ਹੀ ਚਾਹੀਦਾ ਹੈ ਜਾਂ ਕਲਮ ਵੱਲ ਨੂੰ ਆਉਣਾ ਚਾਹੀਦਾ ਹੈ?
ਦੇਖੋ, ਝਾੜੂ ਚੱਕਣਾ ਦਾ ਗੱਲ ਹੀ ਛੱਡ ਦਿਓ, ਹੈ ਨਾ, ਕਿਉਂਕਿ ਆਪਾਂ ਜਿ- ਜਿਹੜੇ ਸਮਾਜ ਦੇ ਵਿੱਚ, ਕੌਮ 'ਚ ਪੈਦਾ ਹੋਏ, ਸਾਡੇ ਇਸ਼ਟ ਨੇ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜੀ, ਹੈ ਨਾ, ਉਹਨਾਂ ਦੇ ਹੱਥ 'ਚ ਸਿੱਧੀ ਸਿੱਧੀ ਕਲਮ ਹੈ ਜੋ ਸਾਨੂੰ ਇਸ਼ਾਰਾ ਕਰਦੀ ਹੈ ਕਿ ਵੀ ਕਲਮ ਤੋਂ ਵੱਡੀ ਤਾਕਤ ਨਹੀਂ ਹੈ। ਤੇ ਉਸ ਤੋਂ ਬਾਅਦ ਬਾਬਾ ਸਾਹਿਬ ਅੰਬੇਦਕਰ ਨੇ ਸਾਨੂੰ ਇੱਕ ਸੁਨੇਹਾ ਦਿੱਤਾ ਵੀ ਜੋ ਸ਼ਿਕਸ਼ਿਤ ਹੋਏਗਾ ਉਹ ਸ਼ੇਰਨੀ ਦਾ ਦੁੱਧ ਹੈ, ਜੋ ਸ਼ੇਰ ਜੋ ਜੋ ਪੜ੍ਹੇਗਾ ਉਹ ਸ਼ੇਰਨੀ ਦਾ ਦੁੱਧ ਪੀਏਗਾ, ਜੋ ਉਹੀ ਦਹਾੜੇਗਾ। ਠੀਕ ਹੈ, ਅਸੀਂ ਇਸ ਲਈ ਤੇ ਇਹੀ ਹੈ ਵੀ ਕੋਈ ਸਾਡੇ ਕਿਸਮਤ 'ਚ ਨਹੀਂ ਲਿਖਿਆ ਵੀ ਅਸੀਂ ਝਾੜੂ ਹੀ ਫੜਨੀ ਹੈ। ਇਹ ਤਾਂ ਕੋਈ ਸਮਾਂ ਸੀਗਾ ਜਦੋਂ ਸਾਨੂੰ ਗੁਲਾਮ ਬਣਾਇਆ ਗਿਆ, ਬੜਾ ਲੰਮਾ ਸਮਾਂ ਜਿਹੜਾ ਸਾਡਾ ਕੌਮ ਸੀ, ਸਾਡਾ ਸਮਾਜ ਸੀਗਾ, ਦਲਿਤ ਸਮਾਜ, ਉਸ ਨੂੰ ਲੰਮੇ ਸਮੇਂ ਤੱਕ ਗੁਲਾਮੀ ਦਾ ਜਿਹੜਾ ਸਮਾਂ ਉਹ ਬਤੀਤ ਕਰਨਾ ਪਿਆ। ਠੀਕ ਹੈ, ਉਸ ਤੋਂ ਬਾਅਦ ਉਸ ਸਮੇਂ ਦੌਰਾਨ ਕੁਝ ਕੁ ਸਜ਼ਾਵਾਂ ਲਗਾਈ ਗਈ ਸੀ ਸਮਾਜ ਨੂੰ ਵੀ ਇਸ ਨੂੰ ਨੀਵਾਂ ਦਿਖਾਉਣ ਲਈ, ਤਾਂ ਜੋ ਇਹਦੀ ਜਿਹੜੀ ਮਾਨਸਿਕਤਾ ਉਹ ਖਤਮ ਹੋ ਜੇ, ਹੈ ਨਾ। ਪਰ ਉਸ ਤੋਂ ਬਾਅਦ ਬਾਬਾ ਸਾਹਿਬ ਅੰਬੇਦਕਰ ਆਏ, ਠੀਕ ਹੈ, ਉੱਨੀ ਸੌ ਬੱਤੀ ਤੋਂ ਬਾਅਦ ਸਾਨੂੰ ਅਧਿਕਾਰ ਮਿਲੇ ਵੋਟ ਦਾ ਵੀ ਅਤੇ ਪੜ੍ਹਨ ਲਿਖਣ ਦਾ ਵੀ। ਅਤੇ ਉਸ ਤੋਂ ਬਾਅਦ ਜਿਹੜੀ ਸਾਡੀ ਸੋਚ ਸੀਗੀ, ਵਿਚਾਰਧਾਰਾ ਸੀ, ਉਹ ਸਾਰੀ ਖਤਮ, ਬ- ਨਵੀਂ ਬਣੀ ਹੈ। ਅਤੇ ਉਸ ਵਿਚਾਰਧਾਰਾ ਦੇ ਅਧੀਨ ਅੱਜ ਜਿਹੜਾ ਸਾਡਾ ਨਗਰ ਤੁਸੀਂ ਆਪਾਂ ਖੜ੍ਹੇ ਹਾਂ, ਇਹਦੇ ਵਿੱਚ ਜੇ ਤੁਸੀਂ ਪਤਾ ਕਰੋਗੇ ਵੱਡੇ ਤੋਂ ਵੱਡਾ ਅਫਸਰ ਡਾਕਟਰ ਵੀ ਨੇ, ਅੱਜ ਸਾਡੇ ਜੱਜ ਵੀ ਨੇਗੇ ਅਤੇ ਅਲੱਗ-ਅਲੱਗ ਮਹਿਕਮਿਆਂ ਦੇ ਵਿੱਚ ਆਫੀਸਰਸ ਲੱਗੇ ਹੋਏ ਨੇ। ਕਲੈਰੀਕਲ ਤਾਂ ਤੁਸੀਂ ਗਿਣਤੀ ਛੱਡ ਦਿਓ, ਇੰਸਪੈਕਟਰਾਂ ਦੀ ਤਾਂ ਕੋਈ ਗਿਣਤੀ ਵੀ ਨਹੀਂ ਹੈਗੀ ਵੀ ਕਿੰਨੇ ਕੁ ਸਾਡੇ ਆ। ਅੱਜ ਇਸ ਜਿਹੜੇ ਨਗਰ ਤੁਸੀਂ ਖੜ੍ਹੇ ਹੋ, ਅੰਬੇਦਕਰ ਨਗਰ ਵਿੱਚ, ਹੈ ਨਾ, ਹਰੇਕ ਫੀਲਡ ਦੇ ਵਿੱਚ ਹਰੇਕ ਵੱਡੇ ਤੋਂ ਵੱਡੇ ਅਹੁਦੇਦਾਰ, ਵੱਡੇ ਤੋਂ ਵੱਡੀ ਪਦਵੀਆਂ ਦੇ ਉੱਪਰ ਤੁਹਾਨੂੰ ਲੋਕ ਮਿਲਣਗੇ। ਉਰੇ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਕੋਈ ਝਾੜੂ ਵਾਲੇ, ਝਾੜੂ ਵਾਲਾ ਕੋਈ ਸਾਡੇ ਨਾਲ ਸੰਬੰਧਿਤ ਹੀ ਨਾ ਪਹਿਲਾਂ ਤੇ ਨਾ ਅੱਜ ਹੈ ਤੇ ਨਾ ਅੱਗੇ ਰਹੇਗਾ ਕਦੇ।
ਦੇਖੋ ਤੁਸੀਂ, ਪੂਰੇ ਵਿਜੇ ਜੀ ਨੇ ਪੂਰੀ ਗੱਲ ਦੱਸੀ ਹੈ ਕਿ ਕੋਈ ਸਮਾਂ ਹੁੰਦਾ ਸੀ ਜੋ ਝਾੜੂ ਸਾਨੂੰ ਚੱਕਣੀ ਪਈ, ਮਗਰ ਤੁਸੀਂ ਇਸ ਨਗਰ ਦੇ ਵਿੱਚ ਦੇਖ ਸਕਦੇ ਹੋ, ਜਿੱਥੇ ਕਿ ਆਪਾਂ ਖੜੇ ਆ ਅੰਬੇਡਕਰ ਨਗਰ ਸੰਗਰੂਰ ਦੇ ਵਿੱਚ, ਪੂਰੇ ਕਲੈਰੀਕਲ ਦੀ ਤਾਂ ਕਹਿੰਦੇ ਗਿਣਤੀ ਛੱਡ ਦੋ ਵੀ ਪਤਾ ਨਹੀਂ ਕਿੰਨੇ ਕਿੰਨੇ ਕਲੈਰੀਕਲ। ਤੇ ਇਸ ਨਗਰ ਦੇ ਵਿੱਚ ਡਾਕਟਰਸ ਵੀ ਨੇ, ਇੰਸਪੈਕਟਰ ਵੀ ਨੇ ਤੇ ਆਈਏਐਸ ਆਫੀਸਰ ਤੱਕ ਵੀ ਨੇ, ਉਰੇ ਜੱਜ ਵੀ ਹੈ। ਯਦਪੀ ਕਿ ਉਰੇ ਜੱਜ ਵੀ ਹੈ ਕਲਾਸ ਵਨ ਆਫੀਸਰ, ਉਹ ਵੀ ਇਸੇ ਨਗਰ ਤੋਂ ਹੀ ਇਸ ਭਗਵਾਨ ਸ੍ਰਿਸ਼ਟੀ ਕਰਤਾ ਵਾਲਮੀਕੀ ਜੀ ਦੇ ਆਸ਼ਰਮ ਦੇ ਨਾਲ ਜੁੜ ਕੇ ਉਹਨਾਂ ਨੇ ਕਲਮ ਉਠਾਈ ਤੇ ਆਪਣੀ ਕਾਬਲੀਅਤ ਦਿਖਾਈ। ਤੇ ਇਸ ਇੱਕ ਇਸ ਮੰਦਿਰ ਦੀ ਮੈਂ ਇੱਕ ਖਾਸ ਗੱਲ ਇਹ ਵੀ ਤੁਹਾਨੂੰ ਦਿਖਾਵਾਂਗਾ ਕਿ ਇਸ ਮੰਦਿਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਵੀ ਸਥਾਪਿਤ ਹੈ। ਉਹਨਾਂ ਦੇ ਵੀ ਉਰੇ ਦੇਖੋ ਤਸਵੀਰਾਂ ਨੇ, ਦਿਖਾ ਸਕਦੇ ਹਾਂ ਆਪਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਤੇ ਮਾਤਾ ਰਮਾਬਾਈ ਜੀ। ਤੇ ਦੇਖੋ ਗੁਰੂ ਰਵਿਦਾਸ ਜੀ ਮਹਾਰਾਜ ਵੀ ਇਸ ਮੰਦਿਰ ਦੇ ਵਿੱਚ ਸਥਾਪਿਤ ਨੇ ਤੇ ਸੰਤ ਕਬੀਰ ਜੀ ਵੀ ਇਸ ਮੰਦਿਰ ਦੇ ਵਿੱਚ ਸਥਾਪਿਤ ਨੇ। ਦੇਖਣ ਨੂੰ ਦੇਖੋ ਤੁਸੀਂ ਦੇਖ ਸਕਦੇ ਹੋ ਕਿ ਉਰੇ ਬੜੀ ਭਾਈਚਾਰਕ ਸਾਂਝ ਦੀ ਇਸ ਮੰਦਿਰ ਦੇ ਵਿੱਚ ਸਾਰੀ ਚੀਜ਼ਾਂ ਸਥਾਪਿਤ ਕੀਤੀਆਂ ਨੇ ਗਈਆਂ ਨੇ। ਤੇ ਸਾਡੇ ਬਹੁਤ ਹੀ ਮਹਾਨ ਮਹਾਪੁਰਸ਼ ਮਹਾਤਮਾ ਜੋਤੀਬਾ ਰਾਏ ਫੂਲੇ ਜੀ ਔਰ ਮਾਤਾ ਸਵਿਤਰੀ ਬਾਈ ਫੂਲੇ ਜੀ, ਉਹ ਵੀ ਸਥਾਪਿਤ ਨੇ। ਤੇ ਇਸ ਅੰਬੇਡਕਰ ਨਗਰ ਦੀ ਖਾਸ ਗੱਲ ਇਹੀ ਹੈ ਕਿ ਇਸ ਅੰਬੇਡਕਰ ਨਗਰ ਦੇ ਵਿੱਚ ਬੜੇ ਪਿਆਰ ਅਤੇ ਸਰਦਾ ਅਤੇ ਸਾਂਝ ਦੇ ਨਾਲ ਸਾਰਾ ਭਾਈਚਾਰਕ ਜਿੰਨਾ ਵੀ ਇਸ ਨਗਰ ਦੇ ਵਿੱਚ ਰਹਿੰਦਾ, ਬੜੇ ਪਿਆਰ ਅਤੇ ਉਤਸ਼ਾਹ ਦੇ ਨਾਲ ਇਸ ਦਿਨ ਨੂੰ ਮਨਾਉਂਦੇ ਨੇ ਸਾਰੇ ਹੀ। ਤੇ ਇੱਕ ਗੱਲ ਮੈਂ ਹੋਰ ਦੱਸਣਾ ਚਾਹਾਂ, ਜੋ ਸਾਡੇ ਧਰਮ ਪ੍ਰਚਾਰਕ ਨੇ ਸਾਡੇ ਸਤਿਕਾਰਯੋਗ ਅੰਕਲ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅੰਕਲ ਜੀ, ਵੀਰ ਜੀ ਨੇ ਇੱਕ ਸਾਡੇ ਉਹ ਵੀ ਗੱਲ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ AMBEDKAR MISSION NEWS CHANNEL ਦੇ ਵਿੱਚ।
ਮੈਂ
ਤੇ ਗੱਲ ਕਰਨਾ ਚਾਹਾਂਗੇ, ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਆਮ ਜਨਤਾ ਨੂੰ ਜੋ ਇਸ ਦਿਵਸ ਦੇ ਮੌਕੇ ਤੇ?
ਜਿਵੇਂ ਅੱਜ ਪੂਰਾ ਦੇਸ਼ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਲਿਖੇ ਹੋਏ ਸੰਵਿਧਾਨ ਨਾਲ ਚੱਲ ਰਿਹਾ, ਪਰੰਤੂ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜੀ ਨੇ ਪੂਰੇ ਵਿਸ਼ਵ ਦਾ ਸੰਵਿਧਾਨ ਲਿਖਿਆ, ਜੋ ਕਿ ਰਮਾਇਣ ਦੇ ਵਿੱਚ ਦੱਸਿਆ ਵੀ ਸੰਸਾਰ ਦੇ ਵਿੱਚ ਸਾਰੇ ਜੀਵਾਂ ਨੂੰ ਕਿਵੇਂ ਰਹਿਣਾ ਚਾਹੀਦਾ, ਪਿਆਰ ਨਾਲ ਰਹਿਣਾ ਚਾਹੀਦਾ। ਸਾਰਾ ਗਿਆਨ ਪ੍ਰਮਾਤਮਾ ਵਾਲਮੀਕੀ ਮਹਾਰਾਜ ਨੇ ਰਮਾਇਣ ਦੇ ਵਿੱਚ ਦੱਸਿਆ। ਪਰ ਇਨਸਾਨ ਸੰਸਾਰ ਦੇ ਵਿੱਚ ਰਹਿ ਕੇ ਆਪਣੇ ਸਾਰੇ ਕੰਮਕਾਰ ਕਰਦੇ ਹੋਏ ਵੀ ਪਰਮਾਤਮਾ ਦੇ ਨਾਲ ਕਿਵੇਂ ਜੁੜ ਸਕਦਾ ਹੈ? ਸਵੈਮ ਜੀਵ ਪਰਮਾਤਮਾ ਦਾ ਰੂਪ ਹੈ।
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਜਨਤਾ ਨੂੰ?
ਇਹ ਗਿਆ ਇਹ ਗਿਆਨ ਸਾਰਾ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜੀ ਨੇ ਪਾਵਨ ਯੋਗ ਵਸਿਸ਼ਟ ਦੇ ਵਿੱਚ ਦਿਸ ਦਿੱਤਾ। ਤੋ ਇਸ ਲਈ ਪੂਰੇ ਵਿਸ਼ਵ ਨੇ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜੀ ਨੂੰ ਮੰਨਣਾ ਚਾਹੀਦਾ, ਉਹਨਾਂ ਦੀ ਬਾਣੀ ਨੂੰ ਮੰਨਣਾ ਚਾਹੀਦਾ। ਤੇ ਇਸੇ ਲਈ ਅਸੀਂ ਪ੍ਰਚਾਰ ਵੀ ਕਰਦੇ ਹਾਂ ਕਿ ਪਰਮਾਤਮਾ ਦਾ ਪ੍ਰਗਟ ਦਿਵਸ ਦੇ ਨਾਲ ਨਾਲ ਉਹਨਾਂ ਦੀ ਬਾਣੀ ਨੂੰ ਵੀ ਪੜ੍ਹੋ ਤੇ ਅਪਣਾਓ।
ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਦੇਖ ਰਹੇ ਹੋ AMBEDKAR MISSION CHANNEL, ਹਿੰਮਤ ਸੱਚ ਦਿਖਾਉਣ ਦੀ। ਤੇ ਹੋਰ ਵੀ ਤੁਹਾਨੂੰ ਹੋਰ ਵੀ ਇਲਾਕਿਆਂ ਦੀਆਂ ਅਸੀਂ ਤਸਵੀਰਾਂ ਦਿਖਾਵਾਂਗੇ ਇਸ ਦਿਵਸ ਨੂੰ ਲੈ ਕੇ।
AMBEDKAR MISSION NEWS CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਫਿਰ ਤੋਂ ਬਹੁਤ-ਬਹੁਤ ਸਵਾਗਤ।